ਅੱਜ ਐਕਸਟੈਂਡਡ ਕਾਰਜਕਾਰਨੀ ਸੀ, ਉਹਦੇ ਵਿੱਚ ਸਾਰੀ, ਸਭ ਤੋਂ ਪਹਿਲਾਂ ਤਾਂ ਸਾਰੀ ਬੀਜੇਪੀ ਪਾਰਟੀ ਵੱਲੋਂ ਥੱਲੇ ਤੋਂ ਲੈ ਕੇ, ਚਾਹੇ ਉਹ ਸਾਡੇ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਚਾਹੇ ਸਾਡੀ ਸਟੇਟ ਬਾਡੀ, ਸਭ ਨੇ ਸਾਡੇ ਲੀਡਰਸ਼ਿਪ ਦਾ, ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਉਹਨਾਂ ਦਾ, ਉਹਨਾਂ ਦੀ ਰਹਿਨਮਾਈ ਥੱਲੇ ਇਹ ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ 19%, 23 ਸੀਟਾਂ ਤੇ ਅਸੀਂ ਜਿੱਤੇ ਤੇ 25 ਲੱਖ ਤੋਂ ਉੱਤੇ ਵੋਟ ਪਈ। ਇਹ ਸਾਰਿਆਂ ਨੇ ਇਸ ਗੱਲ ਦਾ ਵਧਾਈ ਦਿੱਤੀ ਜਾਖੜ ਸਾਹਿਬ ਨੂੰ ਤੇ ਅੱਗੇ ਇਸੇ ਤਰੀਕੇ ਨਾਲ ਕੰਮ ਕਰਕੇ, ਕਿਉਂਕਿ ਸਾਡੇ ਕੋਲ 2 ਸਾਲ ਤੋਂ ਉੱਤੇ ਦਾ ਸਮਾਂ ਹੈ। ਜਿਵੇਂ ਇਹ ਗੱਲ ਕਹੀ, ਉੱਥੇ ਅੱਗੇ ਜ਼ਿੰਮੇਵਾਰੀ ਵੀ ਜਿਹੜੀ ਉਹ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਡੇ ਉੱਤੇ ਇਹ ਪਈ ਹੈ ਬੀਜੇਪੀ ਤੇ ਲੋਕਾਂ ਨੇ ਇੱਕ ਉੱਭਰਦੀ ਹੋਈ ਪਾਰਟੀ ਇਹਨੂੰ ਬਣਾਇਆ ਹੈ, ਬੇਸ਼ੱਕ ਬਹੁਤ ਪੁਰਾਣੀ, ਪਰ ਇਸ ਵਾਰ ਇੱਕ ਨਵਾਂ ਲੋਕਾਂ ਨੇ ਇਹ 'ਚ ਆਸ ਤੇ ਕਿਰਨ ਜਿਹੜੀ ਉਹ ਰੱਖੀ ਆ। ਉਹਦੇ ਤਰੀਕੇ ਨਾਲ ਜਾਖੜ ਸਾਹਿਬ ਉਹਨਾਂ ਨੇ ਅੱਜ ਪਹਿਲਾਂ ਪ੍ਰਧਾਨ ਮੰਤਰੀ ਜੀ ਦਾ ਸਾਰੇ ਇਹ ਮਤਾ ਹੋਇਆ ਵੀ ਤੀਜੀ ਵਾਰ ਉਹ ਬਣੇ। ਦੂਜੀ ਗੱਲ, ਅਸੀਂ ਐਸੀਆਂ ਸਟੇਟਾਂ ਜਿੱਤੀਆਂ, ਉੜੀਸਾ ਵਰਗੀਆਂ, ਉਦੋਂ ਬਾਅਦ ਅਸੀਂ ਆਪਣੇ ਐਨਡੀਏ ਨਾਲ ਚਾਹੇ ਅਸੀਂ ਆਂਧਰਾ ਪ੍ਰਦੇਸ਼ ਜਿੱਤਿਆ ਹੋਵੇ, ਚਾਹੇ ਅਸੀਂ ਅਰੁਣਾਚਲ, ਇਹ ਇਹੋ ਜਿਹੀਆਂ ਵੱਡੀਆਂ ਪ੍ਰਾਪਤੀਆਂ ਨੇ। ਇਹ ਕੋਈ ਆਪੋਜੀਸ਼ਨ ਤੇ ਅੱਜ ਉਹ ਚਾਹੇ ਜਿੰਨੀਆਂ ਮਰਜ਼ੀ ਖੁਸ਼ੀ ਮਨਾਉਣ, ਚਾਹੇ ਕੁਛ ਮਨਾਉਣ, ਉਹ ਗੱਲ ਵੱਖਰੀ ਆ, ਪਰ ਚਾਰ ਸਟੇਟਾਂ ਜਿੱਤੀਆਂ ਤੇ 240 ਸੀਟਾਂ ਕੱਲਿਆਂ ਨੇ ਜਿਹੜੀਆਂ ਉਹ ਤੀਜੀ ਵਾਰ ਜਿੱਤਣਾ ਬਹੁਤ ਰਿਮਾਰਕੇਬਲ, ਬਹੁਤ ਵੱਡੀ ਜਿਹੜੀ ਗੱਲ ਆ। ਆਪੋਜੀਸ਼ਨ ਜੇ ਕਾਂਗਰਸ ਦੀ ਟੋਟਲ ਤਿੰਨ ਵਾਰ ਦੀਆਂ ਸੀਟਾਂ ਮਿਲਾ ਲਈਆਂ ਜਾਣ, ਉਹ ਵੀ ਇੰਨੀਆਂ ਨਹੀਂ। ਤੇ ਇਸ ਕਰਕੇ ਇਹਦੇ ਲਈ ਸਾਰੀ ਬੀਜੇਪੀ ਪਾਰਟੀ ਨੇ ਬਹੁਤ ਮਿਹਨਤ ਕੀਤੀ ਤੇ ਪੰਜਾਬ 'ਚ ਜਾਖੜ ਸਾਹਿਬ ਨੇ ਕੀਤੀ। ਤੇ ਜੋ ਇਹ ਗੱਲਾਂ ਕੀਤੀਆਂ ਗਈਆਂ, ਕਿਸ ਤਰੀਕੇ ਨਾਲ ਲਾਅ ਐਂਡ ਆਰਡਰ, ਕਿਸ ਤਰੀਕੇ ਨਾਲ ਡਰੱਗਸ, ਉਹ ਸਾਰੀਆਂ ਗੱਲਾਂ ਇਹ ਜਿਹੜੀਆਂ ਸੈਂਟਰ ਗਵਰਨਮੈਂਟ, ਜੋ ਸਾਡੀ ਪਾਰਟੀ ਨੇ, ਚਾਹੇ ਭੁਪਿੰਦਰ ਯਾਦਵ ਜੀ ਹੋਣ, ਚਾਹੇ ਮੈਂ ਹੋਵਾਂ, ਜੋ ਦਿਸ਼ਾ ਨਿਰਦੇਸ਼ ਦਿੱਤੇ ਨੇ, ਕਿਉਂਕਿ ਪਾਰਟੀ ਦੇ ਕਾਰਨ ਹੀ ਸਭ ਕੁਝ ਹੁੰਦਾ ਹੈ, ਤੇ ਉਹਨਾਂ ਨੂੰ ਕਿਵੇਂ ਅੱਗੇ ਲਾਗੂ ਕਰਾਈਏ, ਕਿਵੇਂ ਉਹਨਾਂ ਨੂੰ ਇੱਥੇ ਆਉਣ ਵਾਲੇ ਦਿਨਾਂ 'ਚ ਰਣਨੀਤੀ ਨੀਤੀ ਬਣਾਈਏ, ਉਹਦੇ ਲਈ ਅਸੀਂ ਹਰ ਸੰਭਵ ਜਿਹੜੀ ਆ ਉਹ ਚੀਜ਼ ਕਰਾਂਗੇ। ਜੋ ਅੱਜ ਪਾਰਟੀ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਤੇ ਉਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਬਹੁਤ ਗੱਲਾਂ ਜਿਵੇਂ ਇਹਨਾਂ ਨੇ ਕੀਤੀਆਂ ਹੈ, ਉਹਨੂੰ ਕਿਸ ਤਰੀਕੇ ਨਾਲ ਪੰਜਾਬ ਲਈ ਖਾਸ ਵੀ ਸੈਂਟੀਮੈਂਟ ਨੂੰ ਦੇਖਦੇ ਹੋਏ, ਬਾਰਡਰ ਸਟੇਟ ਦੇਖਦੇ ਹੋਏ, ਉਹ ਭਾਵਨਾ ਹੈ ਜਿਹੜੀਆਂ ਉਹ ਸਾਰੀਆਂ ਉਹਨੂੰ ਦਰੁਸਤ ਕੀਤਾ ਜਾਵੇ, ਠੀਕ ਕੀਤਾ ਜਾਵੇ। ਇੰਨੀ ਗੱਲ ਮੈਂ ਫੇਰ ਇੱਕ ਵਾਰੀ ਸਾਰੇ ਮੀਡੀਆ ਦੇ ਮੂਹਰੇ, ਇਹੀ ਗੱਲ ਸਭ ਤੋਂ ਵਿਸ਼ੇਸ਼ ਹੋਈ ਆ ਵੀ 19% ਤੇ 25 ਲੱਖ ਤੋਂ ਉੱਤੇ ਵੋਟ ਜਿਹੜੀ ਬੀਜੇਪੀ ਨੇ ਹਾਸਲ ਕੀਤੀ ਆ, ਤੇ ਸਾਰੀ ਪਾਰਟੀ ਨੇ, ਜਾਖੜ ਸਾਹਿਬ ਤੇ ਸਾਰੀ ਪਾਰਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।